ਤੇ ਗੰਡਾ ਕੀ ਕਹਿ ਰਹੇ ਨੇ?
ਇਹ ਜੀ ਇਹ ਦਸ ਦਸ ਰੁਪਏ ਕਿਲੋ ਚੁੱਕ ਤੇ ਸਾਰਿਆਂ ਨੇ।
ਅੱਛਾ।
ਜੋ ਕਿ ਬਹੁਤ ਜ਼ਿਆਦਾ ਮਹਿੰਗਾਈ ਕਰਤੀ ਹੈ। ਜੰਗ ਲੱਗ ਗਿਆ, ਜੰਗ ਲੱਗ ਗਿਆ, ਗਰੀਬ ਬੰਦਾ ਖਾ ਨਹੀਂ ਸਕਦਾ ਤੇ ਅਮੀਰ ਨੂੰ ਕੋਈ ਫਰਕ ਨਹੀਂ ਪੈਣਾ। ਅਮੀਰਾਂ ਨੂੰ ਫੇਰ ਖਟਾਈ ਜਾਂਦੇ ਆ। ਵਪਾਰੀਆਂ ਨੇ ਮਾਲ ਜਮ੍ਹਾਂ ਕਰ ਲਏ ਆ ਪਹਿਲੋਂ ਹੀ। ਉਹਨਾਂ ਨੂੰ ਦੱਸਿਆ ਸੀ ਇਹਨਾਂ ਨੇ ਵੀ ਆਹ ਕੰਮ ਹੋਣਾ ਵਾ। ਇਸ ਕਰਕੇ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਵਾ। ਇਸ ਕਰਕੇ ਇਹ ਇੰਨੀ ਮਹਿੰਗਾਈ ਨਹੀਂ ਚਾਹੀਦੀ, ਕੰਟਰੋਲ ਚਾਹੀਦਾ ਵਾ ਮਹਿੰਗਾਈ ਦੇ ਉੱਤੇ।
ਬਲਕਿ ਜਿਵੇਂ ਵੇਖਿਆ ਜਾਵੇ, ਜੰਗ ਤੋਂ ਇੱਕ ਦਿਨ ਪਹਿਲਾਂ ਗੰਡਾ ਪੰਜ ਛੇ ਛੇ ਕਿਲੋ ਵਿਕਣ ਡਿਆ ਸੀ।
ਵਿਕਦਾ ਹੈ ਦਸ, ਵੱਧ ਤੋਂ ਵੱਧ ਦਸ ਰੁਪਏ, ਬਹੁਤ ਵਧੀਆ ਸੀ ਜਿਹੜਾ, ਅੱਜ ਉਹ ਵੀਹ ਰੁਪਏ ਹੋ ਗਿਆ ਵਾ।
ਤੇ ਹੁਣ ਵੀਹ ਤੋਂ ਵੀ ਕਹਿੰਦੇ ਸੌ ਦਾ।
ਵੀਹ ਤੋਂ ਵੀਹ, ਜਿਹੜਾ ਚਾਰ ਪੰਜ ਵਾਲਾ ਸੀ ਉਹ ਵੀਹ ਰੁਪਏ ਹੋ ਗਿਆ ਤੇ ਬਾਕੀ ਤੇ ਜਿਹੜਾ ਉਹ ਸਾਰਾ ਉਹ ਹੀ ਜ਼ਿਆਦਾ ਚੁੱਕਦਾ ਇਹਨਾਂ ਨੇ।
ਹੂੰ।
ਇਸ ਕਰ ਆਲੂ ਵੀ, ਆਲੂ, ਗੰਢੇ, ਸਬਜ਼ੀਆਂ।
ਆਲੂ ਵੀ ਤੇ ਕੀ ਹੋਣਾ ਚਾਹੀਦਾ?
ਇਸ ਕਰਕੇ ਇਹ ਕੋਈ ਕੰਟਰੋਲ ਹੋਣਾ ਚਾਹੀਦਾ ਸਰਕਾਰ ਦਾ ਵੀ ਕੋਈ ਜਿਹੜਾ ਮਹਿੰਗਾਈ ਦਾ, ਮਹਿੰਗਾਈ ਜਿਹੜੀ ਇੰਨੀ ਹੋ ਗਈ ਆ, ਇਹ ਵਪਾਰੀਆਂ ਨੂੰ ਖਟਾਉਣ ਵਾਸਤੇ ਆ, ਗਰੀਬਾਂ ਲੋਕਾਂ ਨੂੰ ਕਿਉਂ ਲੱਗੇ ਮਾਰਨ? ਕੰਮ ਕੋਈ ਹੈ ਨਹੀਂਗਾ, ਕੰਮ ਕੋਈ ਚੱਲਦਾ ਨਹੀਂਗਾ। ਸਾਰੇ ਕੰਮ ਬੰਦ ਕੀਤੇ, ਕਚਹਿਰੀਆਂ 'ਚ ਬੰਦ, ਦਿਹਾੜੀਆਂ ਬੰਦ, ਨਰੇਗਾ ਵਾਲਿਆਂ ਦਾ ਕੋਈ ਪੈਸਾ ਨਹੀਂ ਮਿਲਦਾ ਕਿਸੇ ਗਰੀਬਾਂ ਨੂੰ।
ਨਹੀਂ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਆ, ਬਹੁਤ ਜ਼ਰੂਰੀ ਚਾਹੀਦੀ ਸਰਕਾਰ ਨੂੰ ਜ਼ਰੂਰੀ। ਇਸ ਬਹੁਤ ਜ਼ਿਆਦਾ ਫਾਇਦਾ ਚੁੱਕਿਆ ਜੀ।
ਜੰਗ ਕੀ ਲੱਗੀ, ਲੋਕਾਂ ਨੇ ਫਾਇਦੇ ਚੁੱਕ ਲਏ।
ਜੰਗ ਤੇ ਲੱਗਾ, ਜੰਗ ਤੇ ਲੱਗਾ ਹੀ ਨਹੀਂ ਅਜੇ ਤੱਕ ਕੋਈ, ਲੋਕਾਂ ਨੇ ਚੁੱਕਦਾ। ਤੇ ਕਿਤੇ ਕਰਿਆਨੇ ਦੀ ਦੁਕਾਨ ਤੇ ਚੱਲ ਜਾਓ, ਉੱਥੇ ਵਾਰ ਨਹੀਂ ਆਉਂਦਾ। ਉੱਥੇ ਤੋਂ ਹੇਠਾਂ ਉੱਤੇ ਲੋਕ ਜੇ ਭਾ ਕੋਈ ਚੀਜ਼ ਦਿੰਦਾ, ਉਹ ਭਾ ਲਈ ਜਾਂਦੇ ਆ ਡਰਦੇ ਵੀ ਪਤਾ ਨਹੀਂ ਜੰਗ ਲੱਗ ਗਿਆ, ਜੰਗ ਲੱਗ ਗਿਆ। ਇਸ ਕਰਕੇ ਕੰਟਰੋਲ ਹੋਣਾ ਚਾਹੀਦਾ ਸਰਕਾਰ ਦਾ। ਜੇ ਨਾ ਹੋਇਆ ਤੇ ਇਹ ਸਰਕਾਰ ਜਿਹੜੀ ਆ ਇਹ ਬਦਨਾਮ ਹੈ ਬਿਲਕੁਲ, ਅੱਗੇ ਬਦਨਾਮ ਹੋਰ ਹੋ ਜੂ, ਖਤਮ ਹੋ ਜੂਗੀ ਇਹ।
ਤੁਹਾਡਾ ਨਾਮ?
ਨਾਮ ਬਚਿੱਤਰ ਸਿੰਘ ਜੀ।
ਜੈਸੇ ਜੀ ਸਬਜ਼ੀ ਮਾਰਕੀਟ 'ਚ ਆਏ ਜੋ?
ਹਾਂਜੀ।
ਆਲੂ ਗੰਡੇ ਦਾ ਕੀ ਹੋ ਰਿਹਾ ਵਾ?
ਆਲੂ ਗੰਢੇ ਦਾ ਭਾਜੀ ਰੇਟ ਬਹੁਤ ਜ਼ਿਆਦਾ ਵੱਧ ਗਿਆ ਏ। ਕੱਲ ਰੇਟ ਬਹੁਤ ਘੱਟ ਸੀ ਤੇ ਅੱਜ ਇੱਕਦਮ ਹੀ ਵੱਧ ਗਿਆ ਏ।
ਹੂੰ।
ਇਹ ਥੋੜਾ ਨੂੰ ਲੱਗ ਰਿਹਾ ਹੈ ਵੀ ਜੰਗ ਦੇ ਕਾਰਨ ਹੋ ਰਿਹਾ ਹੈ। ਗੰਢਿਆਂ ਰੇਟ ਹੀ ਵੱਧ ਗਿਆ, ਆਲੂਆਂ ਦਾ ਵੱਧ ਗਿਆ, ਸਬਜ਼ੀ ਦਾ ਬਹੁਤ ਰੇਟ ਵੱਧ ਗਿਆ।
ਬਲੈਕਮੇਲਿੰਗ ਹੋਣੀ ਸ਼ੁਰੂ ਹੋਈ।
ਇੱਕ ਇਹਦੇ ਚੋਂ ਅਸੀਂ ਸੁਣਿਆ ਵਾ ਵੀ ਬਲੈਕ ਚੱਲ ਰਹੀ ਆ, ਜਿਵੇਂ ਕਿ ਪਹਿਲਾਂ ਸਟਾਕ ਜਮ੍ਹਾਂ ਕਰ ਲੈਂਦੇ ਆ। ਹੁਣ ਇਹਨਾਂ ਨੂੰ ਪਤਾ ਵਾ ਵੀ ਜੰਗ ਦਾ ਚੱਲਣਾ ਕੰਮ ਆ ਤੇ ਇਹਨਾਂ ਨੇ ਇਸ ਕਰਕੇ ਰੇਟ ਵਧਾਤਾ ਵਾ।
ਗਲਤ ਵਾ।
ਇਹ ਬਹੁਤ ਜ਼ਿਆਦਾ ਗਲਤ ਕੰਮ ਚੱਲਣ ਡਿਆ।
ਕੀ ਹੋਣਾ ਚਾਹੀਦਾ?
ਇਹਦੇ 'ਚ ਹੋਣਾ ਚਾਹੀਦਾ ਵੀ ਸਾਰਿਆਂ ਨੂੰ ਚੈੱਕ ਕਰਨਾ ਚਾਹੀਦਾ ਮੰਡੀ ਕਰਨਾ ਵੀ ਇਹ ਰੇਟ ਕਿਉਂ ਵੱਧ ਰਿਹਾ ਵਾ, ਪਿੱਛੋਂ ਵੱਧ ਰਿਹਾ ਵਾ ਜਾਂ ਦੁਕਾਨਾਂ ਵਾਲੇ ਵਧਾ ਰਹੇ ਆ। ਦੁਕਾਨ ਵਾਲੇ ਤਾਂ ਆਪ ਕਹਿ ਰਹੇ ਵੀ ਪਿੱਛੋਂ ਰੇਟ ਵੱਧ ਰਿਹਾ ਵਾ ਤੇ ਪਹਿਲਾਂ ਪੈਸੇ ਲੈਂਦੇ ਆ, ਫਿਰ ਸਬਜ਼ੀ ਦਿੰਦੇ ਆ।
ਪਰ ਰੇਟ ਹੋਣੀ ਚਾਹੀਦੀ ਫਿਰ।
ਹਾਂਜੀ, ਰੇਟ ਹੋਣੀ ਚਾਹੀਦੀ ਆ ਤੇ ਇਹਦੇ 'ਚ ਚੈੱਕ ਕਰਨਾ ਚਾਹੀਦਾ ਵੀ ਰੇਟ ਕਿਉਂ ਵਧਿਆ ਵਾ, ਕਿਉਂਕਿ ਆਮ ਜਨਤਾ ਪਰੇਸ਼ਾਨ ਹੁੰਦੀ ਆ।
ਪੈਸਾ ਤਾਂ ਹੈ ਨਹੀਂ ਕਿਸੇ ਕੋਲ।
ਪੈਸਾ ਕਿਸੇ ਕੋਲ ਹੈ ਨਹੀਂ ਆ, ਦਿਹਾੜੀਆਂ ਕਰਕੇ ਕੰਮ ਕਰਦਾ ਆ ਤੇ ਤਾਂ ਕਰਕੇ ਇਹ ਰੇਟ ਜ਼ਰੂਰ ਹੋਣੀ ਚਾਹੀਦੀ ਆ।
ਹੂੰ, ਕੀ ਨਾ ਭਾਜੀ ਆਪਣਾ?
ਮੇਰਾ ਨਾਂ ਭਾਜੀ ਬੰਟੀ ਆ ਜੀ।
ਇਹ ਜੰਗ ਲੱਗੀ ਹੈ ਤੇ ਕੀ ਲੋਕਾਂ ਨੂੰ ਕੋਈ ਫਾਇਦਾ ਨਹੀਂ ਚੁੱਕਣਾ ਚਾਹੀਦਾ ਦੁਕਾਨਦਾਰਾਂ ਨੂੰ?
ਫਾਇਦਾ ਭਾਜੀ ਨੁਕਸਾਨ ਹੀ ਆ ਤੇ ਗੰਡੇ ਵੀ ਮਹਿੰਗੇ ਹੋ ਗਏ, ਹਰੇਕ ਚੀਜ਼ ਮਹਿੰਗੀ ਹੋਈ ਹੈ, ਸਬਜ਼ੀਆਂ ਮਹਿੰਗੀਆਂ ਹੋ ਗਈਆਂ।
ਮਹਿੰਗੀ ਹੋ ਗਈ।
ਹਾਂਜੀ।
ਗੰਡਾ ਕੀ ਰੇਟ ਹੋ ਗਿਆ ਵਾ?
ਪਹਿਲਾਂ ਤੇ ਸੌ ਦਾ ਪੰਜ ਕਿਲੋ ਮਿਲ ਜਾਂਦਾ ਸੀ।
ਛੇ ਕਿਲੋ ਵੀ ਸੀ।
ਹਾਂ, ਛੇ ਕਿਲੋ ਮਿਲ ਜਾਂਦਾ, ਸੱਤ ਕਿਲੋ, ਮੈਂ ਅੱਠ ਕਿਲੋ ਵੀ ਲੈਂਦਾ ਰਿਹਾ। ਹਾਂਜੀ।
ਹੁਣ
ਤੇ ਹੁਣ ਤੀਹ ਰੁਪਏ ਕਿਲੋ ਦੇ ਦਿੰਦੇ, ਪੈਂਤੀ ਰੁਪਏ।
ਗਲਤ ਹੋ ਗਿਆ ਨਾ?
ਹਾਂਜੀ, ਹਰੇਕ ਚੀਜ਼, ਖੀਰਾ, ਗੋਭੀ, ਆ ਘੀਆ ਤੋਰੀ ਲੈ ਲਓ, ਉਹ ਪੰਜਾਹ ਸੱਤਰ ਰੁਪਏ ਕਿਲੋ ਆ।
ਬਲਕਿ ਰੇਟ ਅਪ ਕਰ ਦਿੱਤੇ ਗਏ ਆ।
ਆਪ ਆਪ ਹੋ ਗਿਆ ਜੀ।
ਕੀ ਜੰਗ ਕੀ ਲੱਗੀ?
ਜੰਗ ਦਾ ਜਿਹੜੇ ਹਾਲਾਤ ਆ ਨੇ, ਜਨਤਾ ਦੇ ਪੈਣੇ ਆ, ਗੱਲ ਕਾਦੀ ਆ ਕੇ।
ਨਹੀਂ ਨਹੀਂ, ਜੰਗ ਲੱਗੀ, ਕਈਆਂ ਨੂੰ ਕਹਿੰਦੇ ਮੋਜਾਂ ਲੱਗੀਆਂ।
ਮੋਜੇ ਲੱਗੀਆਂ ਤੇ।
ਗਲਤ ਹੋ ਰਿਹਾ ਵਾ।
ਗਲਤ ਹੋ ਰਿਹਾ ਜੀ।
ਇਹ ਰੇਟ ਹੋਣੀ ਚਾਹੀਦੀ ਹੈ ਨਾ ਕਿਸ ਤਰ੍ਹਾਂ ਕਰਕੇ ਕੀ?
ਹਾਂ, ਰੇਟ ਹੋਣੀ ਚਾਹੀਦੀ ਇਹ ਮੰਡੀ ਦੇ ਵਿੱਚ ਆੜ੍ਹਤੀ ਤੋਂ ਉੱਥੋਂ ਚਾਲੂ ਹੋਣਾ ਚਾਹੀਦਾ ਕੰਮ ਤੇ ਗਾਂ ਰੇਹੜੀ ਵਾਲਿਆਂ ਨੂੰ ਵੀ ਸਸਤਾ ਸੌਦਾ, ਗੜੇ ਰੇਹੜੀ ਵਾਲੇ ਵੀ ਗਾਂ ਅਗਲੇ ਬੰਨੇ ਜਨਤਾ ਨੂੰ ਸਸਤਾ ਸੌਦਾ ਦੇਣ।
ਉਹ ਪਤਾ ਵਾ ਕਿ ਆ ਰੇਹੜੀ ਵਾਲੇ ਜਾਂ ਫੜੀਆਂ ਵਾਲੇ ਕਿ ਆਪਣੇ ਆਪ ਹੀ ਅਪ ਕਰਤਾ ਹੋਵੇ?
ਨਹੀਂ ਨਹੀਂ, ਆਪਣਾ ਆਪ ਨਹੀਂ ਵਿਚਾਰੇ ਕਰ ਸਕਦੇ।
ਜੇ ਕਰ ਲਿਆ ਹੋਵੇ ਤੇ ਫਿਰ ਹੋਣਾ ਚਾਹੀਦੀ ਨਾ ਰੇਟ।
ਤੇ ਇਹਨਾਂ ਦੀ ਯੂਨੀਅਨ ਵੀ ਹੋਣੀ ਚਾਹੀਦੀ ਨਾ। ਇੱਥੇ ਤੇ ਇੱਕ ਆਹ ਚੀਜ਼ ਹੋਰ ਵੇਚਣ ਆ, ਉਹ ਪੰਜ ਰੁਪਏ ਘੱਟ ਵੇਚੀ ਜਾਂਦੇ ਆ।
ਹਾਂ, ਗਲਤ ਹੈ ਨਾ ਫਿਰ।
ਹਾਂ, ਜੇ ਯੂਨੀਅਨ ਹੋਵੇ ਤਾਂ ਫੇਰ ਤਾਂ ਕਰ ਸਕਦੇ ਆ ਇਹ।
ਇਹਨੇ ਸਾਫ ਪਤਾ ਲੱਗਦਾ ਫਿਰ ਕਾਲ ਫਿਰ ਕਾਲਾਬਾਜ਼ਾਰੀ ਤਾਂ ਹੈਗੀ ਹੈ ਨਾ।
ਹਾਂਜੀ ਹਾਂਜੀ।
ਮੈਂ ਜੀ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਕੀ ਕੰਮ ਕਰਦੇ ਜੋ?
ਮੈਂ ਸਬਜ਼ੀ ਦਾ ਕੰਮ ਕਰਦਾ, ਬੇਟਾ ਮੇਰਾ ਕਰਦਾ ਜੀ।
ਇਹ ਅੱਛਾ, ਸਬਜ਼ੀ ਦੇ ਗੰਢਾ ਤੇ ਆਲੂ ਕੀ ਭਾਅ ਵਾ?
ਪੰਜ ਰੁਪਏ ਕਿਲੋ ਹੈ ਜੀ ਗੰਢਾ।
ਅੱਛਾ, ਆਲੂ?
ਆਲੂ ਵੀਹ ਰੁਪਏ ਕਿਲੋ ਅੰਕਲ ਲੱਗੇ।
ਤੁਹਾਨੂੰ ਨਹੀਂ ਪਤਾ?
ਮੈਨੂੰ ਨੀ ਪਤਾ, ਮੈਂ ਤਾਂ ਪਤਾ ਕਰਦਾ।
ਤੁਹਾਨੂੰ ਨਹੀਂ ਪਤਾ?
ਬੁੱਢਾ ਪੇ ਕੰਮ ਕਰਦਾ, ਮੈਂ ਨਹੀਂ ਕਰਦਾ ਹੁੰਦਾ ਹੁੰਦਾ ਉਹਨੇ।
ਅੱਛਾ, ਗੰਢਾ ਪੰਜੀ ਰੁਪਏ, ਆਲੂ ਵੀਹ ਰੁਪਏ।
ਉਹਨੂੰ ਪਤਾ। ਆਲੂ ਵੀਹ ਰੁਪਏ। ਵੀਹ ਤੋਂ ਘੱਟ।
ਅੱਛਾ, ਇਹ ਕਦੋਂ ਦਾ ਰੇਟ ਅਪ ਹੋ ਗਿਆ, ਵਧੀਆ ਵਾ ਗੰਢਿਆਂ ਦਾ?
ਇਹ ਕੱਲ ਦਾ।
ਕੱਲ ਦਾ। ਅੱਛਾ, ਪਹਿਲੋਂ ਕੀ ਪਹਿਲੋਂ ਕੀ ਰੇਟ ਸੀ?
ਆ ਗੰਢੇ ਲਾਉਣ ਦੇ।
ਸੌ ਦਾ।
ਪਹਿਲਾਂ ਵੀਹ ਰੁਪਏ ਗੰਢਾ ਸੀਗਾ ਤੇ ਵੀਹ ਆਲੂ ਸੀਗਾ।
ਅੱਛਾ, ਪਤਾ ਲੱਗਾ ਕਿ ਆਹ ਗੰਢਾ ਜਿਹੜਾ ਸੀ ਸੌ ਦਾ ਛੇ ਕਿਲੋ ਵੀ ਮਿਲਦਾ ਸੀ।
ਆ ਛੇ ਕਿਲੋ ਮਿਲਦਾ ਸੀ, ਪੰਜ ਕਿਲੋ ਮਿਲਦਾ ਸੀ।
ਹਾਂ, ਕਿਉਂਕਿ ਕੱਲ ਜੰਗ ਦਾ ਵਾ- ਸੁਣਿਆ ਕਿ ਇਹ ਤੇ ਨਾਲ ਹੀ ਰੇਟ ਵੱਧ ਗਿਆ।
ਕਾਲੇ ਵਰਗਾ ਕੱਲ ਗੰਢੇ ਆਉਂਦੇ ਮਹਿੰਗੇ ਹੋ ਗਏ ਮਗਰੋਂ।
ਅੱਛਾ, ਮਗਰੋਂ ਮਹਿੰਗੀ ਹੋ ਗਈ। ਗਾਹਕ ਫਿਰ ਘਟ ਗਿਆ ਕਿ ਵੱਧ ਗਿਆ?
ਕੱਲ ਖਾ ਗਏ ਗਏ ਨਹੀਂ, ਅੱਜ ਨਹੀਂ ਖਾਏ।
ਕੱਲ ਹੈਗਾ ਸੀ, ਕੱਲ ਵਾਹਵਾ ਲੋਕੀ ਲੈ ਗਏ।
ਅੱਕਾ ਗੌਰ ਲੱਗੇ।